ਦੇ ਕੁਝ ਪੰਨੇ ਮੁੱਲਕੀ ਹਾਲਾਤ ਨੂੰ ਤੁਹਾਡੇ ਇਥੋਂ ਦੇ ਹਾਲਾਤ ਨੂੰ ਸਾਹਮਣੇ ਰੱਖਦੇ ਆਂ ਬਿਆਨ ਕਰਨ ਦੀ ਨਿਮਰਣੀ ਕੋਸ਼ਿਸ਼ ਕਰਾਂ ਪੇਸ਼ ਕਰ ਸਨੇਮਰ ਗੁਰਦੇਵ ਦੀ ਫਤਿਹ ਪਰਵਾਨ ਕਰਨੀ ਵਾਹਿਰ ਜੀ ਕਾ ਖਾਲਸਾ ਵਾਹਿਰ ਜੀ ਕੀ ਫਤਿਹ ਮਨੁਖ ਦਾ ਮਨ शक्ति तो प्रभावत है ताकत तो अरदास पंक्तियां प्रथम भगवती सिमर के गुरु नानक है। भगवती मीन शक्ति भगवती शक्ति कहने हूं मैं अर्ज करा ईश्वर एक शक्ति है व्यक्ति नहीं ਧਿਆਨ ਨਾਲ ਸਰਵਣ ਕਰਨਾ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਥਾ ਕਿਸੇ ਥਾਂ ਤੋਂ ਆਰੰਭ ਕਰਨੀ ਪੈਂਦੀ ਹੈ ਕਿਸੇ ਥਾਂ ਸਮਾਪਤ ਕਰਨੀ ਪੈਂਦੀ ਹੈ ਕਈ ਦਫਾ ਕੁਝ ਗੱਲਾਂ ਮੈਨੂੰ ਰਿਪੀਟ ਇਸ ਵਾਸਤੇ ਕਰਨੀਆਂ ਪੈਂਦੀਆਂ ਨੇ ਕਿ ਜੋ ਬਾਤ ਦੇ ਚਾਹਦੇ ਨੇ ਉਹਨਾਂ ਦੇ ਫਿਰ ਪੱਲੇ ਕੁਝ ਨਹੀਂ ਪੈਣਾ ਕੀਰਤਨ ਕਿਸੇ ਥਾਂ ਤੋਂ ਵੀ ਅਸੀਂ ਸੁਣ ਸਕਦੇ ਹਾਂ ਵਿਚਾਰ ਬਾਰੇ ਇਹ ਗੱਲ ਨਹੀਂ ਹੈ ਕਿਸੇ ਦਾ ਤਾ ਤੋ ਸੁਣੀਏ ਤੇ ਕੁਝ ਪੱਲੇ ਨਹੀਂ ਪੈਗਾ। ਪ੍ਰਥਮ ਭਗਉਤੀ ਸਮਰ ਕੇ ਗੁਰ ਨਾਨਕ ਲਈ ਰਿਹਾ ਹੈ। ਭਗਉਤੀ ਮੇਨ ਸ਼ਕਤੀ। ਈਸ਼ਵਰ ਇੱਕ ਸ਼ਕਤੀ ਹੈ। ਵਿਅਕਤੀ ਨਹੀਂ। ਅਗਰ ਈਸ਼ਵਰ ਨੂੰ ਵਿਅਕਤੀ ਮੰਨ ਲਈਏ ਨਾ। ਤੋ ਫਿਰ ਉਸ ਦਾ ਜਨਮ ਵੀ ਮੰਨਣਾ ਪੈਗਾ। ਜਨਮ ਮੰਨ ਲਏ ਤਾਂ ਫਿਰ ਮਰਨ ਵੀ ਮੰਨਣਾ ਪਵੇਗਾ ਮੈਂ ਉਸ ਦਿਨ ਅਰਜ਼ ਕੀਤੀ ਸੀ ਸੰਸਾਰ ਦੌਰੰਗੀ ਹੈ ਕੋਈ ਐਸਾ ਜਨਮ ਨਹੀਂ ਜਿਹਦੇ ਪਿੱਛੇ ਮਰਨ ਨਹੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦਾ ਫਰਮਾਨ ਆ ਜਨਮ ਹੈ ਆ ਮਰਨ ਹੈ ਤੇਰਾ ਕੋਈ ਜਨਮ ਨਹੀਂ ਤੇਰੀ ਕੋਈ ਮੌਤ ਨਹੀਂ ਅਗਰ ਪ੍ਰਮਾਤਮਾ ਨੂੰ ਵਿਅਕਤੀਮਾਨ ਲਈਏ ਤਾਂ ਫਿਰ ਉਸ ਦੇ ਮਾਪੇ ਵੀ ਮੰਨੇ ਪੈਣਗੇ ਸਿਰਫ ਮਾਪੇ ਵੀ ਨਹੀਂ ਉਹਦੀ ਜਾਤ ਪਾਤ ਵੀ ਮੰਨੀ ਪੈਗੀ ਫਿਰ ਪ੍ਰਮਾਤਮਾ ਦੀ ਕੋਈ ਜਾਤ ਵੀ ਹੋਵੇਗੀ ਸਤਗੁਰੂ ਕਹਿੰਦੇ ਨਾ ਤਾਲਤ ਹੈ ਨਾ ਮਾਤ ਹੈ ਨਾ ਜਾਤ ਹੈ ਨਾ ਪਾਤ ਹੈ ਫਰਡੇ ਵਿੱਚੋਂ ਜਿਹੜੇ ਜਾਪ ਸਭ ਪੜਦੇ ਹੋਣਗੇ ਜ਼ਰੂਰ ਬੋਧ ਹੋਵੇਗਾ ਅਗਰ ਉਸ ਨੂੰ ਵਿਅਕਤੀ ਮੰਨ ਲਈਏ ਤੋ ਦਾ ਕੋਈ ਰੰਗ ਰੂਪ ਨਸਲ ਵੀ ਮੰਨੀ ਪੈਗੀ ਕਿਹੜੀ ਨਸਲ ਹੈ ਆਰੀਅਨ ਨਸਲ ਹੈ ਮੰਗੋਲ ਨਸਲ ਹੈ ਆਖਰ ਕਿਹੜੀ ਨਸਲ ਕਾਲਾ ਹੈ ਗੋਰਾ ਹੈ ਸਾਂਵਰੇ ਰੰਗ ਦਾ ਹੈ ਜ਼ਰਦੀ ਮਾਇਲਾ ਰੰਗ ਕੀ ਹੈ ਖੱਲੜੀ ਦਾ ਰੰਗ ਉਸ ਦਾ ਕੈਸਾ ਹੈ धन गुरु गोबिंद सिंह जी महाराज फरमान कर देने अरूप है अनूप है कोई रूप नहीं अत्यंत सुंदर है फिर भी कोई रूप नहीं अगर उस व्यक्ति मनते हैं तो लाजमी कोई रंग रूप मनना पेगा साहब कहते चक्र चेन अर बरन जात अर बात नहन जय रूप रंग अर रेखा बेक कह न सकत गए अगर उस नो व्यक्ति मन्ने तो उस परमात्मा दा कोई मजहब भी होवेगा हिंदू होवेगा मुस्लिम होवेगा सिख होवेगा ईसाई होवेगा यहूदी होवेगा पारसी होवेगा जैनई होवेगा बौद्धी होवेगा कुछ ना कुछ होवेगा अगर वो व्यक्ति है ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੋਰਤ ਦੇਖੋ ਫਰਮਾਨ ਕਰਦੇ ਨੇ ਨਮਸਤੰ ਅਮਜਵੇ ਨਮਸਤਸਤ ਅਜਵੇ ਤੇਰਾ ਕੋਈ ਮਜ਼ਬ ਨਹੀਂ ਜਦ ਤੂੰ ਰੰਗ ਰੂਪ ਰੇਖ ਤੋ ਨਿਆਰੇ ਜਾਤ ਪਾਤ ਤੋ ਨਿਆਰੇ ਵਰਨ ਭੇਕ ਤੋ ਨਿਆਰੇ ਤੇਰਾ ਕੋਈ ਮਜ਼ਬ ਨਹੀਂ ਤੂੰ Hindu ਨਹੀਂ ਹੈ ਤੂੰ Sikh ਵੀ ਨਹੀਂ ਹੈ ਤੂੰ ਮੁਸਲਮ ਨਹੀਂ ਹੈ ਤੂੰ ਕ੍ਰਿਸਚੀਅਨ ਵੀ ਨਹੀਂ ਹੈ ਸ਼ਬਦ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਮਸਤੰ ਅਮਜਵੇ ਨਮਸਕਾਰ ਹੈ ਤੂੰ ਅਮਜਬ ਹੈ ਤੇਰਾ ਕੋਈ ਮਜ਼ਬ ਨਹੀਂ ਨਮਸਤੰ ਅਮਜਵੇ ਨਮਸਤਸਤ ਅਜਵੇ ਨਮਸਕਾਰ ਹੈ ਤੈਨੂੰ ਤੂੰ ਅਜਬ ਸਰੂਪ ਹੈ ਤੂੰ ਅਜਬ ਸਰੂਪ ਹੈ ਦੋ ਨੁਕਤੇ ਹੋਰ ਬਿਆਨ ਕਰਕੇ ਮੈਂ ਕੁਝ ਇਤਿਹਾਸ ਦੇ ਪੰਨੇ ਰਖਣੇ ਨੇ ਤੁਹਾਡੇ ਸਾਹਮਣੇ। ਅਗਰ ਉਸ ਨੂੰ ਵਿਅਕਤੀ ਮੰਨ ਲਈਏ ਨਾ ਤਾਂ ਵਿਅਕਤੀ ਇੱਕ ਸਮੇਂ ਚ ਇੱਕੋ ਹੀ ਥਾਂ ਤੇ ਹੁੰਦਾ ਹੈ। ਜਿਵੇਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਬੈਠੇ ਹੋ ਆਪਣੇ ਘਰ ਦੇ ਚ ਨਹੀਂਓ। ਵਿਅਕਤੀ ਇੱਕ ਸਮੇਂ ਇੱਕੋ ਹੀ ਥਾਂ ਤੇ ਹੁੰਦਾ ਹੈ। ਸਾਰੀ ਥਾਵਾਂ ਤੇ ਨਹੀਂ ਹੁੰਦਾ। ਅਗਰ ਪ੍ਰਮਾਤਮਾ ਵੀ ਵਿਅਕਤੀ ਹੈ ਤੋ 7ਵੇਂ ਪਾਤਾਲ ਜਾਂ 7ਵੇਂ ਅਸਮਾਨ ਜਾਂ ਕੋਈ ਸੱਚਖੰਡ ਬੈਕੁੰਠ ਦੇ ਵਿਚ ਬੈਠਾ ਹੋਵੇਗਾ ਕਮ ਸੇ ਕਮ ਇੱਥੇ ਤੇ ਕੋਈ ਨਹੀਂ। ਵਿਅਕਤੀ ਦੀ ਤਰ੍ਹਾਂ ਕੋਈ ਨਹੀਂ। ਅਗਰ ਹੈ ਤਾਂ ਫਿਰ ਕਹੋ ਕਿਹੜਾ ਵਿਅਕਤੀ ਰੱਬ ਹੈ, ਖੁਦਾ ਹੈ, ਪਰਮਾਤਮਾ। ਵਿਅਕਤੀ ਇੱਕ ਸਮੇਂ ਇੱਕੋ ਹੀ ਥਾਂ ਤੇ ਹੁੰਦਾ ਹੈ। ਸਾਰੀ ਥਾਵਾਂ ਤੇ ਨਹੀਂ ਹੁੰਦਾ। ਸਤਿਗੁਰਾਂ ਦੀ ਬਾਣੀ ਕਹਿੰਦੀ ਏ ਤੂੰ ਸਭ ਨਹੀਂ ਥਾਂਏ ਜਿੱਥੇ ਹੋ ਜਾਏ ਸਾਚਾ ਸਿਰਜਨਹਾਰ ਜਿਉ ਏ ਸਿਰਜਨਹਾਰ ਮੈਂ ਜਿੱਥੇ ਜਾਣਾ ਤੂੰ ਉਥੇ ਹੈ ਤੂੰ ਤੇ ਵਿਆਪਕ ਹੈ ਵਿਅਕਤੀ ਵਿਆਪਕ ਨਹੀਂ ਹੋ ਸਕਦਾ ਅਗਰ ਉਸ ਨੂੰ ਵਿਅਕਤੀ ਮੰਨ ਲਏ ਤੋ ਵਿਅਕਤੀ ਸਰਬਕਾਲ ਵੀ ਨਹੀਂ ਹਰ ਹਰ ਸਮੇਂ ਨਹੀਂ ਹੈ ਜਿਵੇਂ 80 20 30 40 50 60 ਸਾਲ ਪਹਿਲੇ ਨਹੀਂ ਸੀ ਨਹੀਂ ਸੀ ਹਰ ਇੱਕ ਵਾਰ ਇਹ ਗੱਲ ਆਖੀ ਜਾ ਸਕਦੀ ਤੇ ਹਰ ਇੱਕ 10 20 30 40 ਸਾਲ ਬਾਅਦ ਨਹੀਂ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਫਰੀਦਾ ਕਿੱਥੇ ਤੇਡੇ ਮਾਪਿਆਂ ਜਿੰਨੇ ਤੋਂ ਜਣਿਆ ਕੱਲ ਤੇ ਮਾਂ ਹੈ ਸੀ ਬਾਬਾ ਫਰੀਦ ਕਹਿੰਦਾ ਪਤਾ ਨਹੀਂ ਕਿੱਥੇ ਚਲੀ ਗਈ ਪੰਜ ਸਾਲ ਪਹਿਲੇ ਤੇ ਪਿਤਾ ਹੈ ਸੀ ਅੱਜ ਕੋਈ ਨਹੀਂ ਅਗਰ ਪਰਮਾਤਮਾ ਵੀ ਵਿਅਕਤੀ ਹੈ ਤਾਂ ਪਰਮਾਤਮਾ ਨੂੰ ਵੀ ਕਾਲ ਦੇ ਵਿੱਚ ਬਿਆਨ ਕਰਨਾ ਪਏਗਾ ਸਮੇਂ ਦੇ ਵਿੱਚ ਬਿਆਨ ਕਰਨਾ ਪਏਗਾ ਇੰਜ ਆਖਾਂਗੇ ਪਰਮਾਤਮਾ ਹੋਇਆ ਸੀ ਜਾਂ ਪਰਮਾਤਮਾ ਹੋਵੇਗਾ ਕਲਗੀਧਰ ਪਾਤਸ਼ਾਹ ਕਹਿੰਦੇ ਆਕਾਲ ਹੈ ਆਜਾਲ ਹੈ ਉਸ ਸਮੇਂ ਦੇਚ ਨਹੀਂ ਹੈ ਉਹ ਹੈ ਸੋ ਹੈ ਹੋਇਆ ਸੀ ਨਹੀਂ ਕਹਿ ਸਕਦੇ ਹੋਵੇਗਾ ਨਹੀਂ ਕਹਿ ਸਕਦੇ ਉਹ ਹੈ ਸੋ ਹੈ ਸਮੇ ਤੋਂ ਬਾਹਰ ਹੈ ਅਗਰ ਪਰਮਾਤਮਾ ਨੂੰ ਵਿਅਕਤੀ ਮੰਨ ਲਈਏ ਇਸ ਨੁਕਤੇ ਨੂੰ ਬਿਆਨ ਕਰਨਾ ਜ਼ਰੂਰੀ ਸੀ तो एक और प्रश्न भी खड़ा होएगा क्योंकि व्यक्ति दे दो रूप ने स्त्री और पुरुष परमात्मा नर है कि नारी है स्त्री है कि पुरुष है इसको बड़े विस्तार से गुरु ग्रंथ साहिब जी महाराज ने बयान कीता है पर इस वक्त मैं नहीं छेड़ना क्योंकि आप ब्रह्मनार ਫੈਸਲਾ ਕਰਨਾ ਪਏਗਾ ਪਰਮਾਤਮਾ ਇਸਤਰੀ ਹੈ ਕਿ ਪੁਰਸ਼ ਹੈ ਅਗਰ ਵਿਅਕਤੀ ਹੈ ਜਿਨ੍ਹਾਂ ਜਿਨ੍ਹਾਂ ਨੇ ਵੀ ਵਿਅਕਤੀ ਦੇ ਰੂਪ ਵਿੱਚ ਮੰਨੇ ਹੈ ਉਹ ਕਿਦਰੇ ਪੁਰਸ਼ ਦੀ ਪੂਜਾ ਕਿਦਰੇ ਨਾਰੀ ਦੀ ਪੂਜਾ ਤੋਂ ਬਚ ਨਹੀਂ ਸਕੇ ਤੇ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਹੈ ਜੈਸਾ ਸੇਵੇ ਤੈਸਾ ਹੋਏ ਜੈਸਾ ਪਰਮਾਤਮਾ ਨੂੰ ਮੰਨੋਗੇ ਵੈਸੇ ਹੀ ਹੋ ਜਾਓਗੇ ਵੈਸੇ ਹੋ ਜਾਓ ਜਿਸ ਦੇ ਵਿਚਾਰ ਕਰੀਏ ਜਿਹਨੂੰ ਸੋਚੀਏ ਜਿਹਨੂੰ ਯਾਦ ਕਰੀਏ ਮਨੁੱਖ ਦਾ ਮਨ ਵੈਸਾ ਹੀ ਹੋ ਜਾਂਦਾ ਹੈ ਤਨ ਤੇ ਇੱਕ ਦਿਨ ਖਾਲ ਕੋ ਜਾਣਾ ਹੈ ਰਾਖ ਹੋ ਜਾਣਾ ਹੈ ਅੱਗੋਂ ਸਾਡਾ ਸੰਸਕਾਰਾਂ ਦਾ ਢਾਂਚਾ ਜਾਂਦਾ ਹੈ ਅਗਰ ਉਸ ਵਿੱਚ ਇਸਤਰੀ ਚਿੰਤਨ ਸੀ स्त्री ਦੀਆਂ ਯਾਦਾਂ ਸਨ ਇਸਤਰੀ ਦੇ ਵਿਚਾਰ ਸੀ ਅਗਲਾ ਜਨਮ ਫਿਰ ਇਸਤਰੀ ਦਾ ਮਹਾ ਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਔ ਤਰੇ ਗੁਰਬਾਣੀ ਦਾ ਫੈਸਲਾ ਉਹ ਵਿਅਕਤੀ ਨਹੀਂ ਹੈ ਇਸ ਵਾਸਤੇ ਉਹ स्त्री ਤੇ ਪੁਰਸ਼ ਵੀ ਨਹੀਂ ਹੈ। ਧਨਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ DNA ਸ਼੍ਰੀ ਰਾਗ ਦੇ ਸੁਨ ਮੰਡਲ ਇੱਕ ਜੋਗੀ ਵੈਸੇ ਹੈ। ਨਾਰ ਨਾ ਪੁਰਖ ਕਹੋ ਕਹ ਕੈਸੇ। ਸੁਨ ਮੰਡਲ ਨਿਰ ਵਿਚਾਰ ਅਵਸਥਾ ਨੂੰ ਸੁਨ ਸਮਾਧੀ ਕਹਿੰਨਨ ਸੁਨ ਸਮਾਧ ਅਨਹਦ ਤੈਨਾਦ ਕਹਿਣ ਨਾ ਜਾਈ ਅਚਰਜ ਬਿਸਮਾਦ ਜਿਸ ਦਿਨ ਚਲਦੇ ਹੋਏ ਵਿਚਾਰ ਮਨ ਦੇ ਚ ਰੁਕ ਜਾਂਦੇ ਨੇ ਰੰਕਾਰ ਪ੍ਰਗਟ ਹੋ ਜਾਂਦਾ ਹੈ ਜਦ ਕੋਈ ਵੀ ਫੁਰਨਾ ਨਾ ਚਲੇ ਕੋਈ ਵੀ ਵਿਚਾਰ ਨਾ ਚਲੇ ਉਹਨੂੰ ਗੁਰੂ ਅਰਜਨ ਦੇਵ ਜੀ ਸੁਨ ਸਮਾਦ ਕਹਿੰਦੇ ਨੇ ਸੁਖਮਨੀ ਸਾਹਿਬ ਦੀ ਪੰਕਤੀ ਸੁਨ ਸਮਾਦ ਅਨਹਦ ਤੈਨਾਦ ਕਿਤਨਾ ਵੀ ਪਾਠ ਕਰਦੇ ਅੰਦਰ ਸਾਡੇ ਵਿਚਾਰ ਚੱਲਦੇ ਨੇ कितना भी वाहेगुरु वाहगुरु जपी अंदर अपने अपने पुरने चल दे कितना ही कथा कीर्तन सुनिए ते करी अंदर पुरने चल और रुक दे सुन समाद समाध नाद कहन ना जाई अचरज बिस्माद सुन समाद अवस्था जर्रे, जर्रे नाल एक जुड़िया दिखाई दे रहा है महाराज कहने स्त्री पुरुष नहीं है सुन मंडल एक जोगी वैसे नार ना पुरख कहो को कैसे तो मुख्त अर्ज करो परमात्मा की ये शक्ति है व्यक्ति नहीं है ऐसी शक्ति है रंग रूप तो न्यारी चक्र चेन तो न्यारी वरण जात तो न्यारी मजहब तो न्यारी एक व्यापक शक्ति है पर शक्ति तो मुराद किधर ए न ले लेना कि जड़ है नहीं चेतन है उस शक्ति ਨੂੰ ਭਾਰਤ ਦੇ ਪ੍ਰਾਚੀਨ ਉਪਨਿਸ਼ਦਾਂ ਦੇ ਰਿਸ਼ੀਆਂ ਨੇ ਇੰਜ ਕਿਹਾ ਸਤਿਮ ਸ਼ਿਵਮ ਸੁੰਦਰਮ ਉਹ ਸਤ ਹੈ ਸਦੀਵੀ ਹੈ ਹੈ ਸ਼ਿਵਮ ਪ੍ਰਕਾਸ਼ਮਾਨ ਹੈ ਸ਼ਿਵ ਦੇ ਅਰਥ ਪ੍ਰਕਾਸ਼ ਚਾਨਣ प्रकाशमान है सुंदरम अति सुंदर है अति सुंदर है इन्हो गुरु नानक देव जी महाराज इंज बयान करदे ने सत सुहाण सदा मन चा तू सत है सुहाण अति सुंदर है सदा मन चा तू सदिबी खिड़िया होया आनंद श्रोता वैदिक ऋषियों ने भी ऐसा कहा सत चित आनंद ओ सत है चित चेतन है जड़ नहीं है शक्ति ते अग्दे च भी है आग जड़ है शक्ति ते पानी दे च भी है पानी जड़ है शक्ति ते पवन दे च भी है पवन जड़ है परमात्मा शक्ति है परचेतन सत चित आनंद आनंद स्वरूप ਇਹੀ ਕਾਰਨ ਹੈ ਕਿ ਮਨੁੱਖ ਦੀ ਚੇਤਨਾ ਸ਼ਕਤੀ ਤੋਂ ਪ੍ਰਭਾਵਿਤ ਹੈ ਮਨੁੱਖ ਤਾਕਤ ਤੋਂ ਪ੍ਰਭਾਵਿਤ ਹੈ ਮੈਂ ਸਵੇਰੇ ਇਸ ਵਿਚਾਰ ਨੂੰ ਸਾਹਮਣੇ ਰੱਖਿਆ ਸੀ ਜਿੱਥੇ ਤਾਣ ਹੁੰਦਾ ਉੱਥੇ ਮਾਣ ਹੁੰਦਾ ਹੈ ਇਸ ਵਾਸਤੇ ਹਰ ਮਨੁੱਖ ਤਾਣ ਦੀ ਤਲਾਸ਼ ਵਿੱਚ ਹੈ ਸ਼ਕਤੀ ਦੀ ਤਲਾਸ਼ ਵਿੱਚ ਹੈ ਤੇ ਦੂਰ ਕਿਉਂ ਜਾਓ ਪਰਮਾਤਮਾ ਇੱਕ ਸ਼ਕਤੀ ਹੈ ਪ੍ਰਥਮ ਭਗਵਤੀ ਸਿਮਰ ਕੇ ਗੁਰ ਨਾਨਕ ਲਈ ਧਿਆਇ ਐਸੀ ਸ਼ਕਤੀ ਜੋ ਰੰਗ ਰੂਪ ਤੋਂ ਨੇਰੀ ਸਾਰਾ ਆਕਾਰ ਉਸ ਤੋਂ ਆਇਆ ਜਿਹਦਾ ਕੋਈ ਆਕਾਰ ਨਹੀਂ ਸਾਰਾ ਰੂਪ ਉਸ ਤੋਂ ਆਉਂਦਾ ਹੈ ਜਿਹਦਾ ਕੋਈ ਰੂਪ ਨਹੀਂ ਸਾਰੇ ਰੰਗ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੰਗ ਨਹੀਂ ਚਲੋ ਮੈਂ ਅੱਧਾ ਮਿੰਟ ਇਸ ਤੇ ਵੀ ਲੈ ਲਵਾਂ ਇੱਕ ਫੁੱਲ ਖਿੜਿਆ ਹੈ ਰੰਗ ਲੈ ਕੇ ਰੂਪ ਲੈ ਕੇ ਸੁਗੰਧ ਲੈ ਕੇ ਆਕਾਰ ਲੈ ਕੇ ਧਿਆਨ ਬਖਸ਼ਣਾ ਸੇਜੇ ਸੇਜੇ ਫੁੱਲ मुरझा ਗਿਆ ਰੰਗ ਖੋ ਗਿਆ ਹੁਣ ਪੁੱਛੀਏ ਰੰਗ ਕਿੱਥੇ ਚਲਾ ਗਿਆ ਰੰਗ ਉੱਥੇ ਚਲਾ ਗਿਆ ਜਿੱਦਾ ਕੋਈ ਰੰਗ ਨਹੀਂ ਫਿਰ ਬਹੁਤ ਸੁੱਕ ਗਿਆ ਫੁੱਲ ਦਾ ਰੂਪ ਵੀ ਖੋ ਗਿਆ ਇਹ ਰੂਪ ਕਿੱਥੇ ਚਲਾ ਗਿਆ ਇਹ ਰੂਪ ਉੱਥੇ چلا ਗਿਆ ਜਿਹਦਾ ਕੋਈ ਰੂਪ ਨਹੀਂ ਇੱਕ ਦਿਨ ਫੁੱਲ ਦਾ ਆਕਾਰ ਵੀ ਖੋ ਗਿਆ ਆਕਾਰ ਕਿੱਥੇ چلا ਗਿਆ ਆਕਾਰ ਉੱਥੇ چلا ਗਿਆ ਜਿਹਦਾ ਕੋਈ ਆਕਾਰ ਨਹੀਂ ਉਹਨੂੰ ਨਿਰਆਕਾਰ ਕਹੇ ਨਿਰੰਕਾਰ ਆਕਾਰ ਤੋਂ ਰਹਿਤ ਕੋਈ ਆਕਾਰ ਨਹੀਂ ਸਾਰਾ ਆਕਾਰ ਉਸ ਤੋਂ ਆਉਂਦਾ ਹੈ ਜਿਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੇ ਜਿਦਾ ਕੋਈ ਰੂਪ ਨਹੀਂ ਸਾਰੇ ਰੰਗ ਉਸੇ ਤੋਂ ਆਉਂਦੇ ਜਿਦਾ ਕੋਈ ਰੰਗ ਨਹੀਂ ਕੋਈ ਇੱਕ ਸ਼ਕਤੀ ਹੈ ਉਸ ਸ਼ਕਤੀ ਨੂੰ ਅਨੇਕਾ ਨਾਮ ਦਿੱਤੇ ਗਏ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਲਹਾਰੀ ਜਾਉ ਜੀਤੇ ਤੇਰੇ ਨਾਮ ਹੈ ਕਿਸੇ ਨੇ ਗੋਪਾਲ ਕਿਹਾ ਕਿਸੇ ਨੇ गोविंद ਕਿਹਾ ਕਿਸੇ ਨੇ ਰਾਮ ਕਿਹਾ ਕਿਸੇ ਨੇ ਕਰਤਾਰ kia ਕਿਸੇ ਨੇ ਮਦਸੂਦਨ kia ਗੋਰਖ kia ਵਾਹਿਗੁਰੂ kia ਸਤਨਾਮ kia ਅੱਲਾ kia ਖੁਦਾ kia ਬਲਹਾਰੀ ਜਾਉ ਜੀਤੇ ਤੇਰੇ ਨਾਮ ਹੈ ਗੁਰੂ ਨਾਨਕ ਦੇਵ ਜੀ ਨੇ ਮੈਂ ਸਦਕੇ ਜਾਨਣਾ ਜਿਤਨੇ ਵੀ ਤੇਰੇ ਨਾਮ ਹੈ